ਨੂੰ Amandeep Kaur ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਹੋ? ਪਰਬਰਦੀਗਾਰ ਦੀ ਉਸਤਤ ਸੁਣਦਿਆਂ ਸੁਣਦਿਆਂ ਕੁਛ ਹਾਸਲ ਹੋ ਜਾਂਦਾ ਆ। ਉਹਦੀ ਉਸਤਤ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ। ਐਵੇਂ ਮਨੁੱਖ ਹੈਂਕੜੀਆਂ ਮਾਰਦਾ ਫਿਰਦਾ ਹੈ ਕਿ ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ। ਦਰਅਸਲ ਉਹਦੀ ਰਜ਼ਾ ਤੋਂ ਬਿਨਾਂ ਬੰਦਾ ਇੱਕ ਪੈਰ ਨਹੀਂ ਤੁਰ ਸਕਦਾ। ਹਰ ਦਿਨ, ਹਰ ਪਲ ਉਹਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਬਹੁਤ ਪਿਆਰੇ ਭੈਣ ਭਰਾ ਕੁਝ ਨਾ ਕੁਝ ਹਰ ਦਿਨ ਸਿਖਾਉਂਦੇ ਨੇ, ਕਿਉਂਕਿ ਅਸੀਂ ਨਿਰਾਸ਼ ਹੋ ਜਾਂਦੇ ਹਾਂ ਜਦੋਂ ਆਸਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਸ਼ੁਕਰਾਨਾ ਕਰਨ ਤੋਂ ਅਸੀਂ ਵਿਸਰ ਜਾਂਦੇ ਹਾਂ, ਵਿਸਾਰ ਦਿੰਦੇ ਹਾਂ ਉਹ ਚੀਜ਼ਾਂ ਨੂੰ, ਕਿਉਂਕਿ ਅਸੀਂ ਬਣੇ ਸਵਾਰਥੀ ਹਾਂ, ਅਸੀਂ ਆਪਣੇ ਆਪ ਤੱਕ ਹੀ ਸੀਮਤ ਰਹਿ ਜਾਂਦੇ ਹਾਂ। ਆਓ ਕੁਦਰਤ ਦੇ ਨਾਲ ਤੇ ਕੁਦਰਤ ਦੇ ਖਿਲਾਫ ਨਾ ਜਾ ਕੇ ਕੁਦਰਤ ਦੇ ਨਾਲ ਰਹੀਏ, ਕੁਦਰਤ ਦੇ ਖਿਲਾਫ ਨਾ ਜਾ ਕੇ ਆਓ ਕੁਝ ਆਸ਼ੀਆਨਾ ਐਵੇਂ ਦਾ ਬਣਾ ਲਈਏ ਜਿੱਥੇ ਹਰ ਪਲ ਇਹ ਮਹਿਸੂਸ ਹੁੰਦਾ ਰਵੇ ਕਿ ਇਸ ਤੋਂ ਬਿਨਾਂ ਕੁਝ ਹੋਰ ਸੰਭਵ ਹੀ ਨਹੀਂਗਾ। ਤਾਂ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਅਸੀਂ ਸਾਰੇ ਬੈਠ ਕੇ ਕੰਮ ਕਰਨ ਵਾਲੇ ਹਾਂ, ਹਨਾ? ਤਾਂ ਵੈਸੇ ਸਵਾਣੀਆਂ ਕਹਿਣਗੀਆਂ, ਨਾ ਭਾਈ, ਅਸੀਂ ਕਿੱਥੇ ਬੈਠ ਕੇ ਕੰਮ ਕਰਦੇ ਹਾਂ, ਸਾਰਾ ਦਿਨ ਖੜੇ ਰਹਿੰਦਾ, ਜੋ ਸਬਜ਼ੀ ਕੱਟ ਲਈ, ਬਣਾ ਲਈ, ਆਟਾ ਗੁੰਨ ਲਿਆ, ਸਾਰਾ ਕੁਝ ਖੜੇ ਹੋ ਕੇ ਕਰਦੇ, ਬੈਠ ਕੇ ਗਏ ਆ। ਅੱਜ ਦਾ ਦੌਰ ਇਦਾਂ ਦਾ ਆ ਕਿ ਅਸੀਂ ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਮੈਂ ਜ਼ਿਆਦਾ ਨਹੀਂ ਕਹਿੰਦੀ, ਥੋੜ੍ਹਾ ਜਿਹਾ ਆਪਣੇ ਆਪ ਵੱਲ ਵੀ ਖਿਆਲ ਰੱਖ ਲਈਏ। ਪੂਰੇ ਪਰਿਵਾਰ ਦਾ ਖਿਆਲ ਰੱਖਦਿਆਂ ਰੱਖਦਿਆਂ ਆਪਣਾ ਆਪ ਹੀ ਗਵਾਈ ਜਾਂਦੇ ਹਾਂ। ਹਾਂ, ਪਰਿਵਾਰ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ, ਪਰ ਪਰਿਵਾਰ ਦਾ ਖਿਆਲ ਚੰਗੀ ਤਰ੍ਹਾਂ ਉਦੋਂ ਹੀ ਤੁਸੀਂ ਰੱਖ ਪਾਓਗੇ ਜੇ ਤੁਸੀਂ ਆਪ ਤੰਦਰੁਸਤ ਤੇ ਠੀਕ ਠਾਕ ਹੋਵੋਗੇ। ਸੋ ਆਓ ਫਿਰ ਪਰਿਵਾਰ ਦਾ ਖਿਆਲ ਤਾਂ ਵਿੱਚੇ ਆਪਣਾ ਖਿਆਲ ਆਪਾਂ ਸਾਰੇ ਰੱਖੀਏ ਤੇ ਕੁਝ ਗੱਲਾਂ ਬਾਤਾਂ ਕਰੀਏ। ਜਿੱਦਾਂ ਦਾ ਮੌਸਮ ਚੱਲ ਰਿਹਾ, ਕੱਲ੍ਹ ਤਾਂ ਮੈਨੂੰ ਲੱਗਦਾ ਨਮੀ ਹਵਾ ਦੇ ਵਿੱਚ ਬਹੁਤ ਜ਼ਿਆਦਾ ਸੀ, ਹਨਾ? ਤਾਂ ਕਿਸੇ ਨੇ ਫੀਲ ਕੀਤਾ ਹੋਣਾ ਤੇ ਕਿਸੇ ਨੇ ਨਹੀਂ ਕੀਤਾ ਹੋਣਾ ਕਿ ਫੀਲ ਜਿਹੜਾ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਉਹ ਨਮੀ ਨਾ ਜਾ ਕੇ ਅੱਸੂ ਕੱਤੇ ਵਾਲੀ ਫੀਲਿੰਗ ਦੁਬਾਰਾ, ਜਦੋਂ ਝੋਨਿਆਂ ਦੀ ਕਟਾਈ ਹੁੰਦੀ ਆ ਤਾਂ ਬਾਅਦ ਵਿੱਚ ਜਿਹੜਾ ਹੁੰਦਾ ਉਹ ਵਾਲਾ ਫੀਲ ਆ ਰਿਹਾ ਸੀ, ਹਨਾ? ਮੰਨ ਲਓ ਜੇ ਤੁਸੀਂ ਵਸਤਰ ਧੋਤੇ, ਕੱਪੜੇ ਧੋਤੇ ਆ, ਤਾਂ ਕੱਪੜੇ ਪੂਰੇ ਸੁੱਕ ਨਹੀਂ ਰਹੇ। ਤਾਂ ਸੂਰਜ ਹੈਗਾ ਸੀ, ਪਰ ਸੂਰਜ ਦੇਵਤਾ ਵੀ ਓਨਾ ਗਰਮ ਨਹੀਂ ਸੀ, ਕਿਉਂਕਿ ਉਹਨੂੰ ਵੀ ਪਤਾ ਸੀ ਮੀਂਹ ਪਿਆ ਆ ਤੇ ਠੰਡਕ ਪ੍ਰਦਾਨ ਕਰਨੀ ਹੈ। ਸੋ ਅੱਜ ਗੱਲ ਕਰਦੇ ਹਾਂ ਕੌੜੇ ਕਸੈਲੇ ਦੀ। ਕੌੜਾ ਕਸੈਲਾ ਮੈਂ ਤਾਂ ਕਿਹਾ ਆ ਕਿਉਂਕਿ ਸਾਡੇ ਬਜ਼ੁਰਗ ਕਿਹਾ ਕਰਦੇ ਨੇ, ਇਹਨਾਂ ਦਿਨਾਂ ਦੇ ਵਿੱਚ ਕਈ ਵਾਰ ਪਾਣੀ ਜ਼ਿਆਦਾ ਪੀਤਾ ਜਾਂਦਾ ਜਾਂ ਤੇਜ਼ ਮਸਾਲੇ ਵਾਲੀ ਆਪਾਂ ਜਿਹੜੇ ਘਰੇ ਪਕਵਾਨ ਬਣਾ ਲੈਂਦੇ ਹਾਂ, ਪਕੌੜੇ ਵਗੈਰਾ ਖਾ ਲੈਂਦੇ ਨਾ, ਉਹਦੇ ਨਾਲ ਬਹੁਤ ਕੁਝ ਗੜਬੜ ਜਿਹਾ ਹੋਣ ਲੱਗ ਜਾਂਦਾ ਪੇਟ ਦੇ ਵਿੱਚ। ਤੇ ਅੱਜ ਆਪਾਂ ਗੱਲ ਪੂਤਨੇ ਦੀ ਕਰਾਂਗੇ, ਗੱਲ ਪੁਦੀਨੇ ਦੀ ਕਰਾਂਗੇ। ਕਿਸੇ ਨਾ ਕਿਸੇ ਰੂਪ ਵਿੱਚ ਆਪਾਂ ਇਹਨੂੰ ਕਿਵੇਂ ਲੈ ਸਕਦੇ ਹਾਂ। ਵੈਸੇ ਕਿਹਾ ਜਾਂਦਾ ਹੈ ਕਿ ਹਫਤੇ ਦੇ ਵਿੱਚ ਇੱਕ ਦਿਨ ਇੱਕ ਚਮਚ ਪੂਰਾ ਪੁਦੀਨੇ ਦਾ ਰਸ ਪੀਣਾ ਚਾਹੀਦਾ, ਇੱਕ ਚਮਚ। ਜੇ ਨਹੀਂ ਤਾਂ ਫਿਰ ਤੁਸੀਂ ਜਿਹੜੀ ਸਕੰਜਵੀ ਬਣਾਉਂਦੇ ਹੋ, ਉਹਦੇ ਵਿੱਚ ਪੁਦੀਨਾ ਪਾ ਸਕਦੇ ਹੋ। ਹੋਰ ਨਹੀਂ ਤਾਂ ਚਟਣੀ ਜਿਹੜੀ ਆਪਾਂ ਘਰੇ ਬਣਾਈ ਦੀ ਆ, ਉਹਦੇ ਵਿੱਚ ਪਾ ਸਕਦੇ ਹੋ। ਤਾਂ ਪੁਦੀਨੇ ਵਾਲਾ ਪਾਣੀ ਪੀਣ ਨਾਲ ਥਕਾਵਟ ਜਿਹੜੀ ਆ ਉਹ ਸਾਡੇ ਤੋਂ ਦੂਰ ਹੋ ਜਾਂਦੀ ਹੈ। ਤਾਂ ਚਮਕ ਚਿਹਰੇ ਤੇ ਤੁਹਾਡੇ, ਮਤਲਬ ਬਾਈ ਫੇਸ ਤੇ ਬਹੁਤ ਆਉਣੀ ਸ਼ੁਰੂ ਹੋ ਜਾਂਦੀ ਆ। ਤਾਂ ਜਦੋਂ ਹੁਣ ਅਸੀਂ ਕੰਮ ਕਰਦੇ ਇੰਨੀ ਥਕਾਵਟ ਜਿਹੀ ਮਹਿਸੂਸ ਕਰਦੇ ਹਾਂ ਤੇ ਸਰੀਰ ਦੇ ਵਿੱਚੋਂ ਖੰਡ ਦੀ ਮਾਤਰਾ ਘੱਟ ਜਾਂਦੀ ਹੈ, ਗਲੂਕਨ ਦੀ ਮਾਤਰਾ ਘੱਟ ਜਾਂਦੀ ਹੈ, ਤਾਂ ਉਹ ਪੂਰੀ ਕਰਨ ਦੇ ਵਿੱਚ ਪੁਦੀਨੇ ਵਾਲਾ ਪਾਣੀ ਜਿਹੜਾ ਆ ਉਹ ਵਧੀਆ ਆ। ਪੁਦੀਨੇ ਵਾਲਾ ਪਾਣੀ ਪੀਣ ਦੇ ਨਾਲ ਪਾਚਨ ਤੰਤਰ ਸਹੀ ਰਹਿੰਦਾ ਆ, ਐਸੀਡਿਟੀ ਖਤਮ ਹੋ ਜਾਂਦੀ ਆ, ਸੀਨੇ 'ਚ ਸਾੜ ਜਿਹੜਾ ਪੈਂਦਾ ਆ ਉਹ ਖਤਮ ਹੋ ਜਾਂਦਾ ਆ। ਪੇਟ ਦੇ ਵਿੱਚ ਜਿਹੜਾ ਸਾੜ ਪੈਂਦਾ ਆ ਉਹ ਕਬਜ਼ ਕਰਕੇ ਪੈਂਦਾ ਆ ਤੇ ਕਬਜ਼ ਤੋਂ ਆਪਾਂ ਰਹਿਤ ਹੋ ਜਾਂਦੇ ਆ। ਪੁਦੀਨੇ ਦੇ ਵਿੱਚ ਇਹੋ ਜਿਹੇ ਤੱਤ ਨੇ ਜਿਹੜੇ ਕਿ ਮੌਸਮ ਦੇ ਵਿੱਚ ਬੈਕਟੀਰੀਆ ਤੁਰੇ ਫਿਰਦੇ ਨੇ, ਇਹਨਾਂ ਦੇ ਵਿੱਚ ਫੰਗਸ ਆ ਜਾਂ ਹੋਰ ਬੈਕਟੀਰੀਆ ਨੇ, ਉਹਨਾਂ ਨੂੰ ਖਤਮ ਕਰਨ ਦੇ ਵਿੱਚ ਪੁਦੀਨੇ ਦਾ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਕਿਉਂਕਿ ਇਹਦੇ ਵਿੱਚ calcium, carotene, magnesium, potassium, vitamin C ਤੇ ਜਿਹੜੀ ਥੋੜ੍ਹੀ ਫੈਟ ਵੀ ਹੁੰਦੀ ਆ। ਤਾਂ ਅਸੀਂ ਜਿਹੜਾ ਸਰੀਰ ਨੂੰ ਪੂਰਾ ਠੰਡਾ ਰੱਖਣਾ ਆ, ਬਹੁਤਾ ਠੰਡਾ ਨਹੀਂ ਬਈ, ਬਹੁਤਾ ਠੰਡਾ ਤਾਂ ਕਹਿ ਦਿੰਦੇ ਹੁੰਦੇ ਕਿ ਜਿਹੜਾ ਇਸ ਸੰਸਾਰ ਤੋਂ ਚਲਿਆ ਜਾਂਦਾ ਉਹ ਉਹਦੇ ਵਰਗਾ ਹੋ ਜਾਂਦਾ। ਨਹੀਂ, ਉੱਦਾਂ ਨਹੀਂ, ਉਵੇਂ ਠੰਡਕ ਰੱਖਣੀ ਜਿਹੜੀ ਉਹ ਤਪਸ਼ ਜਾਂ ਮਤਲਬ ਅਸੀਂ ਖਾ ਲੈਂਦੇ ਹਾਂ ਨਾ, ਜਦੋਂ ਮੌਸਮ ਵਧੀਆ ਹੁੰਦਾ ਆ, ਪਕਵਾਨ ਵੱਖਰੇ ਵੱਖਰੇ ਬਣਾ ਕੇ ਘਰ ਦੇ ਵਿੱਚ ਖਾ ਲੈਂਦੇ ਹਾਂ, ਉਹਦੇ ਨਾਲ ਪੇਟ ਦੇ ਵਿੱਚ ਬਹੁਤ ਜ਼ਿਆਦਾ ਸਾੜ ਜਿਹਾ ਰਹਿਣਾ ਸ਼ੁਰੂ ਹੋ ਜਾਂਦਾ। ਪੁਦੀਨਾ ਜਿਹੜਾ ਆ ਉਹ ਸਾਡੇ ਲਈ, ਚਾਹੇ ਪੂਤਨਾ ਕਹਿੰਦੇ ਹੋ ਜਾਂ ਪੁਦੀਨਾ ਕਹਿੰਦੇ ਹੋ, ਉਹ ਜ਼ਰੂਰੀ ਆ। ਗਰਮੀਆਂ ਦੇ ਵਿੱਚ ਜਿਹੜਾ ਆ ਮਈ, ਜੂਨ, ਜੁਲਾਈ, ਅਗਸਤ ਤੇ ਸਤੰਬਰ ਦੇ ਵਿੱਚ ਇਹਦਾ ਸੇਵਨ ਸਾਨੂੰ ਜ਼ਰੂਰ ਕਰਦੇ ਰਹਿਣਾ ਚਾਹੀਦਾ ਆ, ਇੱਕ ਗਲਾਸ ਪੀਂਦੇ ਰਹਿਣਾ ਚਾਹੀਦਾ ਆ। ਤਾਂ ਇਹ ਤੁਹਾਡੀ ਚਮੜੀ ਨੂੰ ਚਮਕਦਾਰ ਬਣਾ ਕੇ ਰੱਖਦਾ ਆ, ਕਬਜ਼ ਤੁਹਾਡੇ ਬਾਡੀ ਦੇ ਵਿੱਚ ਰਹਿਣ ਨਹੀਂ ਦਿੰਦਾ, ਕਿਉਂਕਿ ਕਬਜ਼ ਬਹੁਤ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਐਸੀਡਿਟੀ, ਬੁਖਾਰ, ਪੇਟ ਦਰਦ, ਸਿਰ ਦਰਦ, ਲੱਤਾਂ ਪੈਰਾਂ ਦਾ ਟੁੱਟਣਾ ਭੱਜਣਾ, ਇਹ ਸਾਰਾ ਕੁਝ ਕਬਜ਼ ਦੇ ਕਾਰਨ ਹੁੰਦਾ ਆ।
ਤਾਂ ਅਸੀਂ ਗਲਤ ਖਾਣ ਪੀਣ ਦੇ ਸ਼ੌਕੀਨ ਆ, ਹਨਾ, ਅਕਸਰ ਮੁਸੀਬਤਾਂ ਨੂੰ ਆਪ ਗਲ ਵਿੱਚ ਪਾ ਲੈਂਦੇ ਆ ਵੀ ਆ ਜਾ, ਮੈਨੂੰ ਉਡੀਕ ਹੈ। ਤਾਂ ਜਦੋਂ ਤੁਹਾਡਾ ਗਲਤ ਖਾਣ ਪੀਣ ਹੋਊਗਾ, ਤੁਹਾਡਾ ਚੱਲਣ ਫਿਰਨ, ਲਾਈਫ ਸਟਾਈਲ ਕਹਿੰਦੇ ਆ, ਰਹਿਣ ਸਹਿਣ ਜਿਹਨੂੰ ਆਪਾਂ ਆਮ ਕਹਿੰਦੇ ਆ, ਉਹਦੇ ਵਿੱਚ ਜਦੋਂ ਗਲਤ ਆਦਤਾਂ ਅਸੀਂ ਧਾਰਨ ਕਰਦੇ ਹਾਂ, ਪਹਿਲੀ ਗੱਲ ਤਾਂ ਕਬਜ਼। ਕੁਦਰਤੀ ਉਪਾਅ ਦੇ ਰੂਪ ਦੇ ਵਿੱਚ ਅਸੀਂ ਪੁਦੀਨੇ ਦਾ ਪਾਣੀ ਜਿਹੜਾ ਆ ਉਹ ਉਪਯੋਗ ਕਰੀਏ ਤੇ ਬਹੁਤ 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 ਫਾਇਦੇਮੰਦ ਹੈ। ਜਦੋਂ ਸਾਡਾ ਪਾਚਨ ਤੰਤਰ ਖਰਾਬ ਹੁੰਦਾ ਆ, ਭਾਵ ਜਿਹਨੇ ਰੋਟੀ ਪਚਾਉਣੀ ਆ, ਜਿਹਨੇ ਮਤਲਬ ਜੋ ਖਾਧਾ ਆ ਉਹਨੂੰ ਸਹੀ ਤਰੀਕੇ ਦੇ ਨਾਲ ਲਾਉਣਾ ਆ, ਤਾਂ ਜਦੋਂ ਰੋਟੀ ਨਹੀਂ ਪਚਦੀ, ਸਭ ਤੋਂ ਵੱਡੀ ਨਿਸ਼ਾਨੀ ਆ ਤੁਹਾਡੇ ਕਾਲਜੇ ਦੇ ਵਿੱਚ ਨਾ, ਸੀਨੇ ਵਿੱਚ ਸਾੜ ਜਿਹਾ ਸਾੜ ਜਿਹਾ ਰਹੂਗਾ, ਪੇਟ ਵਿੱਚ ਤੇ ਜਾਂ ਫੇਫੜਿਆਂ ਦੇ ਹੇਠਾਂ ਵਾਲੇ ਭਾਗ ਦੇ ਵਿੱਚ, ਤੇ ਭੱਸ ਜਿਹਾ ਡਕਾਰ ਤੁਹਾਨੂੰ ਆਉਂਦੇ ਰਹਿਣਗੇ। ਇਹਦਾ ਮਤਲਬ ਹੈ ਕਿ ਤੁਹਾਡਾ ਪਾਚਨ ਤੰਤਰ ਗੜਬੜ ਆ, ਵੀ ਮਤਲਬ ਰੋਟੀ ਖਾਧੀ ਪੂਰੀ ਪਚ ਨਹੀਂ ਰਹੀਗੀ, ਹੈ ਨਾ। ਤਾਂ ਉਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਆਪਣਾ ਪਾਚਨ ਤੰਤਰ ਜੇ ਸਹੀ ਰੱਖਣਾ ਆ ਤਾਂ ਐਸਿਡਿਟੀ ਨੂੰ ਸਹੀ ਰੱਖਣਾ ਆ, ਪੇਟ ਵਿੱਚ ਸਾੜ ਆ ਜਾਂ ਮਤਲਬ ਸੀਨੇ ਵਿੱਚ ਸਾੜ ਆ ਨਾ, ਸੀਨਾ ਉੱਪਰਲੀ ਸਾਈਡ ਹੁੰਦਾ ਆ ਤਾਂ ਪੇਟ ਹੇਠਾਂ ਹੁੰਦਾ ਆ, ਤਾਂ ਉਹ ਵੱਡਾ ਕਾਰਨ ਕਬਜ਼ ਆ। ਤੇ ਕਬਜ਼ ਤੋਂ ਰਾਹਤ ਸਾਨੂੰ ਜਿਹੜੀ ਅਸੀਂ ਘਰ ਦੇ ਵਿੱਚ ਦੇਸੀ ਚਟਣੀ ਬਣਾਉਂਦੇ ਸੀ, ਕਾਲੀ ਮਿਰਚ, ਜੀਰਾ, ਧਨੀਆ, ਉਹਦਾ ਉਹ ਮਸਾਲਾ ਪਾ ਕੇ, ਥੋੜ੍ਹੀ ਜਿਹੀ ਹਰੀ ਮਿਰਚ ਪਾ ਕੇ, ਤਾਂ ਜੇ ਹੁਣ ਇਹਨਾਂ ਦਿਨਾਂ 'ਚ ਕੱਚੀਆਂ ਅੰਬੀਆਂ ਨਹੀਂ ਲੱਭਦੀਆਂ ਤਾਂ ਥੋੜ੍ਹੀ ਜਿਹੀ ਇਮਲੀ ਪਾ ਲਓ, ਤਾਂ ਥੋੜ੍ਹਾ ਪਿਆਜ਼ ਤੇ ਗੰਢਾ, ਧਨੀਆ ਵੀ ਵੈਸੇ ਪਾ ਸਕਦੇ ਹੋ। ਤੇ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੁੰਡੇ ਵਿੱਚ ਰਗੜ ਕੇ ਜੇ ਬਣਾਉਂਦੇ ਹੋ, ਕਿਉਂਕਿ ਜਿਹੜੀ ਮਿਕਸੀ 'ਚ ਬਣਾਉਂਦੇ ਆ ਨਾ ਉਹ ਗਰਮੈਸ਼, ਸਵਾਦ ਤਾਂ ਹੈਗਾ, ਗਰਮੈਸ਼ ਦੇ ਨਾਲ ਇੱਕਦਮ ਉਹ ਜਿਹੜੇ ਤੱਤ ਵਾ ਉਹ ਸੜ ਜਾਂਦੇ ਆ। ਤਾਂ ਕੁੰਡੇ ਘੋਟਣੇ ਦੇ ਨਾਲ ਹੁਣ ਕੌਣ ਕੌਣ ਬਣਾਊਗਾ, ਇਹ ਨਾ ਬੜਾ ਵੱਡਾ ਸਵਾਲ ਆ ਬਾਈ। ਤਾਂ ਇਹ ਕੁੰਡੇ ਘੋਟਣੇ ਵਾਲੀ ਚਟਨੀ ਜਿਹੜੀ ਆ ਪੂਰੇ ਤੱਤ ਤੁਹਾਨੂੰ ਦਿੰਦੀ ਆ। ਤਾਂ ਅਸੀਂ ਇੱਕ ਕਹਿੰਦੇ ਆ ਕਿ ਪੁਦੀਨੇ ਦਾ ਪਾਣੀ ਜਿਹੜਾ ਆ, ਹਨਾ, ਜਿਹੜਾ ਅਰਕ ਆ, ਆਸਰ ਆ। ਹੁਣ ਤਾਂ ਇੱਕ ਹੋਰ ਵੱਡੀ ਸਮੱਸਿਆ ਹੈ, ਜਿਹੜਾ ਆਪਾਂ ਘਰੇ ਦੇ ਵਿੱਚ ਅੱਗੇ ਦੇਸੀ ਪੂਤਨਾ ਪੁਦੀਨਾ ਵਰਤਦੇ ਸੀ ਨਾ, ਉਹਦਾ ਬਦਲ ਇੱਕ ਪਿਪਲਾਮੈਂਟ ਜਿਹਾ ਆਇਆ ਜਿਹਦਾ ਤੇਲ ਅਰਕ ਨਿਕਲ ਕੇ ਤੇ ਮਤਲਬ ਦਵਾਈਆਂ ਦੇ ਵਿੱਚ ਉਹ ਪੈਂਦਾ ਹੈ ਨਾ, ਤਾਂ ਉਹਨੂੰ ਵੀ ਅਸੀਂ ਉਹੀ ਸਮਝਦੇ ਨਹੀਂ ਹੈ ਨਾ, ਦੋਨਾਂ ਚੀਜ਼ਾਂ ਦੇ ਬੜੇ ਫਰਕ ਨੇ। ਤੇ ਉਹ ਜਿਹੜਾ ਪਹਿਲਾਂ ਸੀਗਾ ਪੁਦੀਨਾ ਜਿਹੜਾ ਸੀਗਾ ਉਹ ਨਿੱਕੇ ਨਿੱਕੇ ਪੱਤਿਆਂ ਵਾਲਾ, ਤੇ ਉਹ ਬਹੁਤ ਮਹਿਕ ਤਾਂ ਹੈਗੀ ਹੈਗੀ ਸੀ, ਉਹਦੇ ਵਿੱਚ ਕਸੈਲਾਪਨ ਨਹੀਂ ਸੀ ਹੁੰਦਾ। ਜਿਹੜਾ ਅੱਜ ਵਾਲਾ ਉਹਦੇ ਵਿੱਚ ਕਸੈਲਾਪਨ ਬਹੁਤ ਆ। ਤਾਂ ਸਾਡੇ ਪੇਟ ਨਾਲ ਜੁੜੀਆਂ ਹੋਈਆਂ ਹਰ ਸਮੱਸਿਆਵਾਂ ਦਾ ਹੱਲ ਪੁਦੀਨੇ ਦੀ ਚਟਨੀ ਜਾਂ ਪੁਦੀਨੇ ਦਾ ਪਾਣੀ ਆ। ਤਾਂ ਕਈ ਵਾਰ ਅਸੀਂ ਗਰਮੀ ਵਿੱਚ ਜਾਂਦੇ ਆ ਤਾਂ ਸਾਨੂੰ ਚੱਕਰ ਆਉਂਦੇ ਆ ਨਾ, ਤਾਂ ਕੁਝ ਵੀ ਖਾਂਦੇ ਉਹ ਪਚਦਾ ਨਹੀਂ, ਚਾਹੇ ਉੱਪਰ ਛਾਲਾਂ ਆ ਜਾਂਦੀਆਂ ਨੇ ਜਿੱਦਾਂ ਵੀ ਹੈ ਨਾ। ਤਾਂ ਉਹਦੇ ਲਈ ਸਭ ਤੋਂ ਵਧੀਆ, ਜਦੋਂ ਗੁੱਸਾ ਵੀ ਆਉਂਦਾ, ਉਹ ਗੁੱਸੇ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਇਹ ਬਹੁਤ ਉਪਯੋਗੀ ਆ। ਲੰਮੇ ਸਾਹ ਲੈਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਤੇ ਕਿਉਂਕਿ ਸੁੱਤੇ ਹੋਏ ਸਾਹਾਂ ਦੀ ਗਿਣਤੀ ਬੜੀ ਤੇਜ਼ ਹੋ ਜਾਂਦੀ ਹੈ। ਲੰਮਾ ਸਾਹ ਲਓਗੇ ਤਾਂ ਸਾਹਾਂ ਦੀ ਕਿਰਿਆ ਵੀ ਰੁਕ ਕੇ, ਉਮਰ ਦੇ ਹਿਸਾਬ ਨਾਲ ਸਾਨੂੰ ਜਨਮ ਨਹੀਂ ਮਿਲਦਾ, ਸਾਹਾਂ ਦੇ ਹਿਸਾਬ ਨਾਲ ਸਾਨੂੰ ਜਨਮ ਮਿਲਦਾ ਆ। ਕਦੋਂ ਕਿੱਥੇ ਕਿਹਦਾ ਆਖਰੀ ਸਾਹ ਹੋਣਾ ਪਤਾ ਨਹੀਂ। ਤਾਂ ਜਦੋਂ ਮਤਲਬ ਲੋਕ ਕਹਿੰਦੇ ਨੇ ਕਿ ਉਹਨਾਂ ਨੂੰ ਦਸਤ ਲੱਗ ਗਏ ਨੇ, ਹੈ ਨਾ, ਜਾਂ ਉੱਪਰ ਛਾਲਾਂ ਆਉਂਦੀਆਂ ਨੇ, ਤਾਂ ਉਹਦੇ ਵਿੱਚ ਇਹ ਸਭ ਤੋਂ ਵੱਡਾ, ਅੱਗੇ ਸਾਡੇ ਬਜ਼ੁਰਗ ਕਿਹਾ ਕਰਦੇ ਸੀ, ਪੁਦੀਨਾ ਰਗੜੋ ਤਾਂ ਥੋੜ੍ਹਾ ਜਿਹਾ ਸੇਂਦਾ ਨਮਕ ਲੈ ਕੇ ਉਹਨੂੰ ਪਾਣੀ ਜਿਹੜਾ 4 ਤੋਂ 5 ਚਮਚੇ ਜਿਹੜੇ ਆ ਉਹ ਗਾੜ੍ਹੇ ਜਿਹੜੇ ਉਹ ਪਿਲਾ ਦਿਓ। ਤੇ ਜੇ ਨਹੀਂ ਉਹ ਗਾੜ੍ਹੇ ਪੀਣਾ ਚਾਹੁੰਦਾ, ਉਹ 2 ਤੋਂ 2.5 ਚਮਚੇ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਥੋੜ੍ਹੀ ਜਿਹੀ ਚੁਟਕੀ ਸੇਂਧੇ ਨਮਕ ਦੀ ਉਹਦੇ ਹੱਥ 'ਚ ਫੜਾ ਦਿਓ, ਲੂਣ ਦੀ, ਵੀ ਪੀ ਤੇ ਇਹਨੂੰ ਮਾੜਾ ਜਿਹਾ ਜ਼ੁਬਾਨ 'ਤੇ ਲਾ ਤੇ ਬਸ ਫਰਕ ਪੈਣਾ ਸ਼ੁਰੂ ਹੋ ਜਾਊਗਾ। ਭਾਈ ਅੱਜ ਤਾਂ ਥੋੜ੍ਹੀ ਜਿਹੀ ਗੱਲ ਹੁੰਦੀ ਹੈ ਤੇ ਘਰੇ ਸਾਰਿਆਂ ਦੇ 1-1 ਫੁੱਟ ਵਾਲਾ ਡੱਬਾ ਰੱਖਿਆ ਹੋਇਆ। 1 ਫੁੱਟ ਤੇ ਮਤਲਬ 12 ਇੰਚ ਇੱਧਰ ਨੂੰ ਤੇ 6 ਇੰਚ ਇੱਧਰ ਨੂੰ ਉਹ ਡੱਬਾ ਰੱਖਿਆ ਹੋਇਆ, ਉਹਦੇ ਵਿੱਚ ਹਰ ਤਰ੍ਹਾਂ ਦੀ ਦਵਾਈ ਸਾਡੇ ਘਰਾਂ ਦੇ ਵਿੱਚ ਮੌਜੂਦ ਆ। ਤਾਂ ਦੇਸੀ ਜੁਗਾੜ ਹੈ ਨਹੀਂ। ਜੇ ਤੁਹਾਡੇ ਸੀਨੇ ਵਿੱਚ ਜਲਨ ਹੋ ਰਹੀ ਆ, ਐਸਿਡਿਟੀ ਬਣ ਰਹੀ ਆ, ਤਾਂ ਦੇਸੀ ਅਜਵਾਇਣ ਦਾ ਕਾਹਵਾ ਜਿਹੜਾ ਹੈ ਉਹ ਬਹੁਤ ਉਪਯੋਗੀ ਆ। ਇੱਕ ਸੁਣਿਆ ਸੀ ਕਿਸੇ ਮਾਹਰ ਨੂੰ, ਆਯੁਰਵੇਦ ਨੂੰ, ਕਿ ਕਹਿੰਦੇ ਕਿ ਅੱਜ ਦੇ ਦੌਰ ਦੇ ਵਿੱਚ ਨਾ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਭੈਣ ਭਰਾ ਕਹਿੰਦੇ ਨੇ ਕਿ ਇਹ ਨਾ ਮੇਰੀ ਨਾੜ ਚੜ੍ਹ ਗਈ, ਭਾਵ ਕੜੱਲ ਪੈ ਗਈ ਆ, ਜਾਂ ਮਤਲਬ ਮੇਰੇ ਨਾ ਖੱਲੀਆਂ, ਮਤਲਬ ਲੱਤਾਂ ਬਹੁਤ ਦਰਦ ਕਰਦੀਆਂ ਆ। ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜੇ ਤੁਹਾਨੂੰ ਉਸ ਟਾਈਮ ਕੁਝ ਨਹੀਂ ਲੱਭਦਾ, ਹੈ ਨਾ, ਮਤਲਬ ਇੱਕਦਮ ਜਦੋਂ ਉਹ ਕੜੱਲ ਪੈਂਦੀ, ਬੜਾ ਬੁਰੀ ਹਾਲਤ ਹੁੰਦੀ ਆ, ਉਸ ਟਾਈਮ ਕਹਿੰਦੇ ਤੁਸੀਂ ਅਜਵਾਇਨ ਮੂੰਹ ਦੇ ਵਿੱਚ ਰੱਖ ਲਓ, ਹੈ ਨਾ, ਦੇਸੀ ਅਜਵਾਇਨ। ਜੇ ਨਹੀਂ ਅਜਵਾਇਨ ਮਿਲਦੀ ਤਾਂ ਘੜੇ ਵਾਲੇ ਪਾਣੀ ਦੇ ਦੋ ਚਾਰ ਘੁੱਟ ਜਿਹੜੇ ਆ ਉਹਨਾਂ ਦਾ ਉਪਯੋਗ ਕਰ ਲਓ। ਤਾਂ ਜੇ ਦੋ ਚਾਰ ਘੁੱਟ ਘੜੇ ਦੇ ਪਾਣੀ ਵੀ ਨਹੀਂ ਤਾਂ ਧਰਤੀ ਤੇ ਜੇ ਤੁਸੀਂ ਖੜ੍ਹੇ ਹੋ ਤਾਂ ਮਿੱਟੀ, ਮੇਰੇ ਮਨ ਦੇ ਵਿੱਚ ਪਹਿਲਾ ਸਵਾਲ ਸੀ ਕਿ ਅੱਜ ਘਰਾਂ ਦੇ ਵਿੱਚ ਮਿੱਟੀ ਹੀ ਹੈ ਨਹੀਂ, ਤਾਂ ਕਿਉਂਕਿ ਉਹ ਜਿਹੜੀ ਐਨਰਜੀ ਸਾਨੂੰ ਮਿਲਣੀ ਸੀ ਕੁਦਰਤੀ ਸਰੋਤਾਂ ਤੋਂ, ਹੈ ਨਾ, ਇਹ ਕੁਦਰਤੀ ਰਵਾਇਤੀ ਚੀਜ਼ਾਂ ਨੇ, ਅੱਗੇ ਤਾਂ ਹੀ ਕੁਝ ਨਹੀਂ ਹੁੰਦਾ। ਮੈਂ ਕੱਲ੍ਹ ਪਰਸੋਂ ਪੜ੍ਹ ਰਹੀ ਸੀਗੀ, ਕਿਉਂਕਿ ਮੈਨੂੰ ਨਾ ਹੁਣ ਛੋਟੀ ਛੋਟੀਆਂ ਜਾਣਕਾਰੀਆਂ ਇਕੱਠੀਆਂ ਕਰਨ ਦੀ ਆਦਤ ਬਣਦੀ ਜਾਂਦੀ ਆ, ਤਾਂ ਮੈਂ ਅਰਬੀ ਦੇ ਗੁਣਾਂ ਦੀ ਗੱਲ ਪੜ੍ਹ ਰਹੀ ਸੀ ਕਿ ਨਾ ਤਾਂ ਇਹ ਹਾਈ ਬਲੱਡ ਪ੍ਰੈਸ਼ਰ ਹੋਣ ਦਿੰਦਾ ਆ ਤੇ ਨਾ ਹੀ ਮਤਲਬ ਲੋ ਹੋਣ ਦਿੰਦਾ ਆ। ਤੁਹਾਡੇ ਦਿਮਾਗ ਨੂੰ ਤਰੋ ਤਾਜ਼ਾ ਰੱਖਦੀ ਹੈ ਅਰਬੀ।
ਤਾਂ ਅਰਬੀ ਦੇ ਉਪਯੋਗ ਦੇ ਵਿੱਚ ਅਸੀਂ ਜਦੋਂ ਪਿੱਛੇ ਜਿਹੇ ਬੜਾ ਰੌਲਾ ਪਿਆ ਸੀ, ਸੈੱਲ ਘੱਟ ਰਹੇ, ਅਰਬੀ ਦੇ ਪੱਤਿਆਂ ਨੂੰ ਵੇਸਣ ਲਾ ਕੇ ਪਕੌੜੇ ਬਣਾ ਬਣਾ ਕੇ ਖਾਣੇ, ਹੈ ਨਾ। ਮਤਲਬ ਹਰ ਰੁੱਖ, ਹਰ ਬੂਟੇ ਦੇ ਬਹੁਤ ਸਾਰੇ ਗੁਣ ਆ। ਜੇ ਅਸੀਂ ਸਾਰੇ ਉਹ ਗੁਣਾਂ ਨੂੰ ਦੇਖਣਾ ਸ਼ੁਰੂ ਕਰ ਦਈਏ ਤਾਂ ਮੈਨੂੰ ਲੱਗਦਾ ਕਿ ਕੋਈ ਵੀ ਇਨਸਾਨ ਘਰੇ ਪਲਾਂਟ ਲਾਏ ਤੋਂ ਬਿਨਾਂ ਨਹੀਂ ਰਹਿ ਸਕਦਾ। ਇੱਕ ਬੂਟਾ ਆ ਸੁਹਾਂਜਣੇ ਦਾ। ਸੁਹਾਂਜਣੇ ਦਾ ਬੂਟੇ ਦੇ ਤੱਥ ਮੈਂ ਵੀ, ਕਿਉਂਕਿ ਉਹਨਾਂ ਨੂੰ ਪ੍ਰਯੋਗ ਕਰਦੇ ਆ ਤਾਂ ਪਤਾ। ਅੱਗੇ ਸੁਹਾਂਜਣੇ ਦੇ ਨਾ ਜਦੋਂ ਬੀ ਇਹਨਾਂ ਦੇ ਵਿੱਚ ਫਲੀਆਂ ਲੱਗਦੀਆਂ ਹੁੰਦੀਆਂ ਸੀ ਤਾਂ ਬੀ ਜਿਹੜੇ ਹੋਣੇ ਉਹਨਾਂ ਨੂੰ ਫੇਰ ਦੁਬਾਰਾ ਬੀਜਣਾ, ਬੀਜ ਕੇ ਤੇ ਉਹ ਸਰਦੀ ਦੇ ਮੌਸਮ ਦੇ ਵਿੱਚ ਨਾ ਬੂਟਾ ਜਦੋਂ 2.5-3 ਫੁੱਟ ਦਾ ਹੋਣਾ, ਉਹਨੂੰ ਪੱਟਣਾ। ਪੱਟ ਕੇ ਜਿਹੜੀ ਥੱਲੇ ਉਹਦੀ ਜੜ੍ਹ ਵਾ ਨਾ, ਉਹ ਮੂਲੀ ਦੇ ਰੂਪ ਦੇ ਵਿੱਚ ਹੁੰਦੀ ਆ। ਮਤਲਬ ਉਹ 2 ਫੁੱਟ ਦੀ ਹੋਊਗੀ, 1 ਫੁੱਟ ਦੀ ਹੋਊ, ਜਿੱਡੀ ਕਿ ਮਤਲਬ ਜਿੱਦਾਂ ਤੁਹਾਡੇ ਬੂਟੇ ਲਾਉਣ ਦਾ ਟਾਈਮ ਸੀ। ਤੇ ਉਹ ਬੂਟੇ ਨੂੰ, ਜੜ੍ਹ ਨੂੰ ਲਿਆ ਕੇ ਉਹਨੂੰ ਚੰਗੀ ਤਰ੍ਹਾਂ ਕਰਕੇ ਤੇ ਨਾ ਉਹਦਾ ਅਚਾਰ ਪਾਇਆ ਜਾਂਦਾ ਸੀ। ਜਿੱਦਾਂ ਆਪਾਂ ਗਾਜਰਾਂ ਦਾ ਅਚਾਰ ਪਾਉਂਦੇ ਆ ਨਾ, ਤੜਕਾ ਲਾ ਕੇ ਤੇ ਅਚਾਰ ਪਾ ਲੈਂਦੇ ਆ। ਉਹਦੀ ਜੜ੍ਹ ਇੰਨੀ ਕੁ ਜ਼ਿਆਦਾ ਗਰਮ ਹੁੰਦੀ ਹੈ ਕਿ ਸਿਆਲਾਂ ਵਿੱਚ ਤੁਹਾਨੂੰ ਠੰਡ ਤੋਂ ਵੀ ਬਚਾਉਂਦੀ ਹੈ, ਤੇ ਜੇ ਤੁਹਾਡੇ ਬੋਡੀ ਦੇ ਵਿੱਚ ਰੇਸ਼ਾ ਆ, ਗੋਡੇ ਦਰਦ ਕਰ ਰਹੇ ਆ ਤੇ ਹੋਰ ਵੀ ਕੁਝ ਬਹੁਤ ਕੁਝ ਆ, ਤੇ ਪੇਟ ਨੂੰ ਸਾਫ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਉਪਯੋਗੀ ਹੁੰਦੀ ਆ। ਤੇ ਉਹ ਅੱਗੇ ਇੱਕ ਇਹ, ਤਾਂ ਇੱਕ ਹੁੰਦਾ ਜਿਮੀਕੰਦ। ਮੈਨੂੰ ਲੱਗਦਾ ਕਿ ਸਾਰੇ ਬੱਚਿਆਂ ਨੇ ਦੇਖਿਆ ਹੋਊਗਾ, ਉੱਦਾਂ ਵਿਆਹਾਂ ਦੇ ਵਿੱਚ ਅਸੀਂ ਉਹ ਸਬਜ਼ੀ, ਮਿਕਸ ਸਬਜ਼ੀ ਦੇ ਵਿੱਚ ਦੇਖਦੇ ਹਾਂ, ਪਰ ਅਸਲ ਦੇ ਵਿੱਚ ਅੱਗੇ ਸੀਗਾ ਜਿਮੀਕੰਦ ਜਿਹੜਾ ਸੀਗਾ, ਉਹ ਪਾਥੀ ਨੁਮਾ ਜਿਹੜੀ ਆਪਾਂ ਦੇਖਦੇ ਬਾਜ਼ਾਰਾਂ ਵਿੱਚ ਪਈ ਹੋਈ, ਤੇ ਉਹ ਸਿਆਲਾਂ ਦੇ ਵਿੱਚ ਹਫ਼ਤੇ ਵਿੱਚ ਇੱਕ ਦਿਨ ਘਰ ਜ਼ਰੂਰ ਬਣਦੀ ਸੀ। ਜਾਂ ਉਹ ਤੇ ਜਾਂ ਸੁੰਢ ਦੀ ਤਰੀ ਜਾਂ ਅਦਰਕ ਦੀ ਤਰੀ ਚੰਗੀ ਤਰ੍ਹਾਂ ਮਤਲਬ ਗਾੜ੍ਹੀ ਜਿਹੜੀ ਆ ਉਹ ਮਿਲਦੀ ਮਿਲਦੀ ਸੀ। ਅੱਜ ਅਸੀਂ ਉਹ ਸਬਜ਼ੀਆਂ ਸਾਰੀਆਂ ਖਾਣੀਆਂ ਛੱਡ ਦਿੱਤੀਆਂ, ਜਿਨ੍ਹਾਂ ਨੇ ਸਾਨੂੰ ਹਰ ਬਿਮਾਰੀ ਨਾਲ ਲੜਨ ਦੀ, ਮੌਸਮ ਦੇ ਅਨੁਕੂਲ ਲੜਨ ਦੀ ਸਮਰੱਥਾ ਦੇਣੀ ਹੁੰਦੀ ਸੀ। ਤੇ ਅੱਜ ਅਸੀਂ ਜੋ ਖਾਂਦੇ ਹਾਂ, ਉਹ ਬੇਮੌਸਮੀ ਸਬਜ਼ੀਆਂ ਸਾਰੇ ਖਾਂਦੇ ਹਾਂ। ਫਰਿੱਜਾਂ ਦੇ ਵਿੱਚ ਪਏ ਪਏ ਸਾਲ ਸਾਲ ਦੇ ਪੁਰਾਣੇ ਮਟਰ, ਉਹਨਾਂ ਦਾ ਪ੍ਰਯੋਗ ਕਰਦੇ ਹਾਂ। ਠੀਕ ਆ ਜੀ। ਤਾਂ ਬੇਮੌਸਮੀ ਗੋਭੀ ਜਿਹੜੀ ਰੁੱਤ ਦੀ ਨਹੀਂ ਗੀ, ਉਹਨੂੰ ਅਸੀਂ ਪ੍ਰਯੋਗ ਕਰਦੇ ਹਾਂ। ਚਲੋ ਬਈ, ਤੁਹਾਡਾ ਤੁਸੀਂ ਜੋ ਤੁਸੀਂ ਖਾਣਾ ਖਾਓ, ਪਰ ਬਜ਼ੁਰਗਾਂ ਦਾ ਇਹੀ ਕਹਿਣਾ ਹੁੰਦਾ ਸੀ, ਮੌਸਮ ਦੇ ਹਿਸਾਬ ਨਾਲ ਕੁਦਰਤ ਨੇ ਬਹੁਤ ਕੁਝ ਸਾਨੂੰ ਦਿੱਤਾ ਆ। ਅੱਖਾਂ ਬੰਦ ਕਰਕੇ ਲੰਘ ਜਾਵੇਂਗਾ, ਕਿਸੇ ਦਾ ਕੁਝ ਨਹੀਂ ਜਾਣਾ। ਬਿਮਾਰੀਆਂ ਨੂੰ ਆਪਣੇ ਘਰ ਤੂੰ ਆਪ ਸੱਦਾ ਪਾਵੇਂਗਾ, ਬੇਮੌਸਮੀ, ਕੁਰੁੱਤੀਆਂ, ਬੇਰੁੱਤੀਆਂ ਸਬਜ਼ੀਆਂ ਫਲਾਂ ਨੂੰ ਘਰ ਲਿਜਾ ਕੇ। ਅਸੀਂ ਬੜੀ ਸ਼ਾਨੋ ਸ਼ੌਕਤ ਨਾਲ ਇਹ ਆਖਦੇ ਹਾਂ, ਮੈਂ ਆਹ ਫਲ ਘਰੇ ਲੈ ਕੇ ਆਇਆ ਸੀ। ਪਰ ਅਸਲ ਦੇ ਵਿੱਚ ਰੁੱਖ ਨਾਲੋਂ, ਧਰਤੀ ਦੇ ਵਿੱਚੋਂ ਪੱਟਣ ਤੇ, ਬੂਟੇ ਨਾਲੋਂ ਤੋੜਨ ਤੇ 12 ਘੰਟੇ ਜਾਂ 18 ਘੰਟੇ ਹੀ ਉਹਦੇ ਪੂਰੇ ਗੁਣ ਉਹਦੇ ਵਿੱਚ ਮੌਜੂਦ ਹੁੰਦੇ ਨੇ, ਪਰ ਉਸ ਤੋਂ ਬਾਅਦ ਵਿੱਚ ਉਹ ਸਿਰਫ ਨਾਂ ਦੀਆਂ ਹੀ ਚੀਜ਼ਾਂ ਹੁੰਦੀਆਂ ਆ।
ਪਾ ਪਾ ਸਪਰੇਹਾਂ, ਲਾ ਲਾ ਟੀਕੇ, ਛੇਤੀ ਵਧਾ ਦਿੱਤੀ ਸਬਜ਼ੀ, ਤੇ ਉਹ ਸਬਜ਼ੀ ਬਾਜ਼ਾਰ ਵਿੱਚ ਆ ਕੇ ਜ਼ਹਿਰ ਦਾ ਰੂਪ ਅਖਤਿਆਰ ਕਰ ਰਹੀ ਹੈ। ਅਸੀਂ ਬੜੇ ਸ਼ੌਂਕ ਨਾਲ ਖਾ ਰਹੇ ਹਾਂ ਵੀ ਅਸੀਂ ਆਹ ਸਬਜ਼ੀ ਖਾ ਰਹੇ ਹਾਂ ਤੇ ਉਹ ਖਾ ਰਹੇ ਹਾਂ, ਪਰ ਤੱਤ ਨਹੀਂ। ਸੱਚੀ ਗੱਲ ਆ ਕਿ ਅਸੀਂ ਨਾ ਥੋੜ੍ਹੇ ਟਾਈਮ ਪਿੱਛੇ ਅਸੀਂ ਨਾ ਬਾਜ਼ਾਰ ਵਿੱਚੋਂ ਹਲਵਾ ਲੈ ਕੇ ਆਂਦਾ, ਹਲਵਾ, ਠੀਕ ਆ, ਜਿਹੜਾ ਵਿੱਚੋਂ ਗੋਲਡਨ ਜਿਹਾ ਕਲਰ ਦਾ ਹੁੰਦਾ। ਸਾਡੇ ਤਾਂ ਹਲਵਾ ਬੋਲਦੇ ਆ ਤੇ ਸ਼ਹਿਰਾਂ ਵਾਲੇ ਮੈਂ ਦੇਖੀ ਉਹਨੂੰ ਹਲਵਾ ਕੱਦੂ ਬੋਲਦੇ ਆ ਨਾ, ਪਤਾ ਨਹੀਂ ਕੀ ਕੀ ਬੋਲਦੇ ਹੋਣਗੇ। ਤਾਂ ਉਹ ਲਿਆਂਦਾ ਤੇ ਉਹਦਾ ਸਵਾਦ ਕੋਈ ਨਹੀਂ, ਹਲਵੇ ਵਾਲੀ ਫੀਲਿੰਗ ਹੀ ਹੈ ਨਹੀਂ ਉਹਦੇ ਵਿੱਚ। ਤਾਂ ਚੌਥੇ ਪੰਜਵੇਂ ਦਿਨ ਅਸੀਂ ਖੂਹ 'ਤੇ ਗਏ ਤੇ ਮਤਲਬ 0.75 ਕਿੱਲੋ ਦਾ ਹੋਊਗਾ, ਅਸੀਂ ਉਹ ਲਿਆਂਦਾ ਤੇ ਬਣਾਇਆ, ਸੱਚੀ ਮੂੰਹ 'ਚ ਰਸ ਆ ਗਿਆ, ਪਤਾ ਲੱਗਾ ਵੀ ਖਾਧਾ। ਬਤਾਊਂ ਤੋੜ ਲਿਆਈਏ, ਹਲਵਾ ਤੋੜ ਲਿਆਈਏ, ਤੋਰੀ ਘਰ ਦੀ ਜਿਹੜੀ ਤੋੜ ਲਿਆਈਏ, ਸੱਚੀ ਉਹਦਾ ਸਵਾਦ ਕੁਝ ਹੋਰ ਹੁੰਦਾ। ਜਿਹੜਾ ਸਬਜ਼ੀ ਬਾਜ਼ਾਰ 'ਚੋਂ ਲੈ ਕੇ ਆਈ ਦੀ ਹੈ, ਮਿਰਚਾਂ ਵੀ ਜਾਂ ਦੂਜਾ ਵੀ ਕੁਝ ਵੀ, ਉਹਦਾ ਉਹ ਵਾਲਾ ਅਸਰ ਨਹੀਂ ਹੁੰਦਾ। ਤਾਂ ਅੱਗੇ ਬਜ਼ੁਰਗ ਤਾਂ ਹੀ ਤੰਦਰੁਸਤ ਸੀ, ਉਹਨਾਂ ਦੀ ਹਵੇਲੀਆਂ ਦੇ ਵਿੱਚ ਬੜੇ ਬੂਟੇ ਲਾਏ ਹੁੰਦੇ ਸੀ, ਤੋਰੀਆਂ, ਕੱਦੂ, ਹਲਵੇ, ਭਿੰਡੀਆਂ, ਉਹ ਤਾਜ਼ੀਆਂ ਤੋੜ ਕੇ ਖਾਂਦੇ ਸੀ, ਧਨੀਆ ਵੀ ਤੇ ਹਰੇ ਪਿਆਜ਼ ਤਾਜ਼ੇ ਪੁੱਟ ਕੇ ਉਹਨਾਂ ਨੇ ਸਬਜ਼ੀ ਬਣਾਉਣੀ ਤੇ ਸੱਚੀ ਉਹ ਖਾ ਖਾ ਕੇ ਜੁੱਸੇ ਉਹਨਾਂ ਦੇ ਸੋਹਣੇ ਤੇ ਸਰੀਰ ਲੰਮੇ ਉੱਚੇ ਹੁੰਦੇ ਸੀਗੇ। ਤੇ ਅੱਜ ਮੈਂ ਨਾ ਹੀ ਬੋਲਾਂ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੈਸੇ, ਕਹਿੰਦੇ ਨੇ ਪਰ ਜਗਾਉਣ ਵਾਲੇ ਹੋਕਾ ਲਾਉਂਦੇ ਰਹਿੰਦੇ ਨੇ ਤੇ ਜਾਗਣ ਵਾਲਿਆਂ ਦੇ ਘਰ ਬਚ ਜਾਂਦੇ ਨੇ, ਸੁੱਤਿਆਂ ਦੇ ਘਰ ਉੱਜੜ ਜਾਂਦੇ ਨੇ। ਸੋ ਬਾਕੀ ਤੁਸੀਂ ਸਾਰੇ ਸਿਆਣੇ ਹੋ। ਤੇ ਲਓ ਜੀ, ਸੁਣੀਏ ਫਿਰ ਕੁਝ। ਆਵਾਜ਼ ਦੀ ਦੁਨੀਆ ਵਿੱਚ ਸੰਗੀਤ ਦਾ ਬੜਾ ਮਹੱਤਵ ਆ। ਤਾਂ ਸੰਗੀਤ ਅਵਤਾਰ ਰੇਡੀਓ ਦੇ ਵਿੱਚੋਂ ਆਪਾਂ ਆਪ ਸਭ ਦੇ ਨਾਲ ਰੂਬਰੂ ਕਰਦੇ ਆ। ਸੋ ਜਾਣਾ ਕਿਤੇ ਨਹੀਂ ਜੀ, ਸੁਣਦੇ ਰਹਿਣਾ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਪ੍ਰੋਗਰਾਮ ਸਾਂਝ ਦੇ ਵਿੱਚ ਆਪ ਸਭ ਦੇ ਨਾਲ ਫਿਰ ਰੂਬਰੂ ਹੋਵਾਂਗੇ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਧਰ ਸੁਖਵਿੰਦਰ ਸਿੰਘ ਹੋਣੀ ਆਏ, ਸਤਿ ਸ਼੍ਰੀ ਅਕਾਲ। ਤੇ ਸੋਨੂ ਬਹਾਦਰਪੁਰੀਆ ਸਾਡਾ ਛੋਟਾ ਵੀਰ ਆਇਆ, ਉਹਨੂੰ ਵੀ ਜੀ ਆਇਆਂ, ਸਤਿ ਸ਼੍ਰੀ ਅਕਾਲ। ਤੇ ਪਰਮਾਤਮਾ ਤੁਹਾਨੂੰ ਖੁਸ਼ੀਆਂ, ਖੇੜੇ ਤੇ ਤੰਦਰੁਸਤੀ ਬਖਸ਼ਦੇ ਰਹਿਣ। ਇਸੇ ਤਰ੍ਹਾਂ ਇਸ ਵਿਹੜੇ ਵਿੱਚ ਤੁਸੀਂ ਆਉਂਦੇ ਰਹੋ।